ਹਮਲਾ, ਹਮਲਾ, ਹਮਲਾ! ਕਈਆਂ ਦੇ ਨਾਲ ਪੁਲਿਸ ਪਾਰਟੀ ਤੇ ਹਮਲਾ। punjab police ਦੇ ਚੋਣਾਂ ਦੇ ਚਲਦੇ ਚਲਾਇਆ ਸੀ ਸਰਚ ਆਪਰੇਸ਼ਨ। ਸਰਚ ਆਪਰੇਸ਼ਨ ਦੇ ਦੌਰਾਨ ਹੁਸ਼ਿਆਰਪੁਰ ਦੇ ਵਿੱਚ ਇੱਕ ਸੰਦਿਗਧ ਤਸਕਰ ਦੇ ਘਰ ਵੜੀ ਪੁਲਿਸ, ਜਿਸ ਤੋਂ ਬਾਅਦ ਪੂਰੇ ਪਰਿਵਾਰ ਨੇ ਕਈਆਂ ਨਾਲ ਕਰਤਾ ਹਮਲਾ। ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਤੇ ਜਵਾਬ ਦੇ ਵਿੱਚ DSP ਨੇ ਚਲਾਈਆਂ ਗੋਲੀਆਂ, ਜਿਸ ਦੇ ਚਲਦਿਆਂ ਇੱਕ ਹਮਲਾਵਰ ਵੀ ਜ਼ਖਮੀ ਹੋ ਗਿਆ ਹੈ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ। DainikMail Punjabi TV ਦੇ ਲਈ ਜਤਿੰਦਰਪਾਲ ਖਰੇਰ ਦੀ ਰਿਪੋਰਟ।
ਹੁਸ਼ਿਆਰਪੁਰ ਪੁਲਿਸ ਵੱਲੋਂ ਅੱਜ ਸਵੇਰ ਸਵੇਰੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਰੇਡ ਹੈਗੇ ਸੀਗੇ ਇਹ। ਖਾਸ ਕਰਕੇ SSP ਸਾਹਿਬ ਵੱਲੋਂ ਔਰ DG ਸਾਹਿਬ ਵੱਲੋਂ ਇਹ ਸਖਤ ਹਦਾਇਤਾਂ ਹੈਗੀਆਂ ਵੀ ਡਰੱਗ ਸਮਗਲਰ ਔਰ ਜਿਹੜੇ ਐਕਸਾਈਜ਼ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਜ਼ੀਰੋ ਟੋਲਰੈਂਸ 'ਤੇ ਕੰਮ ਹੋ ਰਿਹਾ ਸਾਡਾ। ਔਰ ਇਸੇ ਵਿੱਚ ਹੀ ਅੱਜ ਮੇਵਾ ਮਿਆਣੀਆਂ ਪਿੰਡ, ਜਿਹੜਾ ਮਨਿਆਦੀਆਂ ਵੀ ਉਹਨੂੰ ਕਹਿੰਦੇ ਆ, ਉੱਥੇ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਜਿਹੜਾ ਸਾਨੂੰ ਇੱਕ ਵਾਂਟਡ ਬੰਦਾ ਹੈਗਾ, ਉਹ ਘਰ ਹੀ ਮੌਜੂਦ ਹੈਗਾ। ਜਦੋਂ ਪੁਲਿਸ ਪਾਰਟੀ ਅੱਜ ਸਵੇਰੇ ਉੱਥੇ ਗਈ ਤਾਂ ਉਹਦੇ ਵਿੱਚ ਇੱਕ ਸੁੱਚਾ singh ਨਾਮ ਦਾ ਬੰਦਾ ਜਿਹੜਾ ਹੈਗਾ, ਉਹਨੇ ਕਹੀ ਚੱਕ ਲਈ ਔਰ ਬਾਕੀ ਪਰਿਵਾਰ ਦੇ ਮੈਂਬਰਾਂ ਨੇ ਵੀ ਪੁਲਿਸ ਪਾਰਟੀ 'ਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਦੋ ਮੁਲਾਜ਼ਮ ਜ਼ਖਮੀ ਹੋਏ ਆ, ASA Satnam Singh ਤੇ ਸੀਨੀਅਰ ਕਾਂਸਟੇਬਲ ਗੁਰਮਿੰਦਰ। ਔਰ ਇਹਦੇ ਵਿੱਚ ਹੀ ਜਦੋਂ ਸਤਨਾਮ singh ਥੱਲੇ ਡਿੱਗ ਪਿਆ ਤਾਂ ਸੁੱਚਾ singh ਨੇ ਦੁਬਾਰਾ ਡਿੱਗੇ ਹੋਏ ਦੇ ਦੁਬਾਰਾ ਜਦੋਂ ਉੱਤੇ ਵਾਰ ਕਰਨ ਲੱਗਾ ਤੇ ਸੈਲਫ ਡਿਫੈਂਸ ਦੇ ਵਿੱਚ ਸਾਡੇ DSP ਸਾਹਿਬ ਜਗਦੀਸ਼ ਜੀ ਵੱਲੋਂ ਦਸੂਹੇ ਦੇ ਜਿਹੜੇ ਆਪਣੇ ਉਹਨਾਂ ਦੀ ਰਹਿਨਮਾਈ ਹੇਠ ਇਹ ਰੇਡ ਹੋ ਰਿਹਾ ਸੀਗਾ। ਔਰ ਉਹਨਾਂ ਨੇ ਜਦੋਂ ਫਾਇਰ ਕੀਤੇ, ਪਹਿਲਾਂ ਹਵਾਈ ਫਾਇਰ ਕੀਤਾ, ਉਹ ਫਿਰ ਵੀ ਨਹੀਂ ਹਟੇ, ਤਾਂ ਜਦੋਂ ਫਿਰ ਸਿੱਧਾ ਫਾਇਰ ਉਹਦੇ ਲੱਗਾ, ਸੁੱਚਾ singh ਦੇ ਲੱਗਾ ਤੇ ਜ਼ਖਮੀ ਹਾਲਤ ਵਿੱਚ ਉਹ ਵੀ ਡਿੱਗ ਪਿਆ ਔਰ ਸਾਰੇ ਜ਼ਖਮੀਆਂ ਨੂੰ ਇਮੀਡੀਏਟਲੀ ਹਸਪੀਟਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਸੁੱਚਾ singh ਨੂੰ ਬਰੌਡ ਡੈਡ ਦਿੱਤਾ ਗਿਆ ਵੀ ਇਹਦੀ ਡੈਥ ਹੋ ਗਈ।
ਸਰ, ਕੀ ਐਕਟੀਵਿਟੀ ਆ ਤੋਂ ਕੋਈ?
ਬੇਸਿਕਲੀ ਜੇ ਤੁਸੀਂ ਵੀ ਪਿੰਡ ਗਏ ਹੋਵੋਗੇ, ਜੇ ਜਾ ਕੇ ਆਓ, ਇਹਨਾਂ ਦੀ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਇਹ ਹੈਬਚੁਅਲ ਅਫੈਂਡਰ ਹੈਗੇ ਆ। ਇਹ 10 ਤਾਂ ਇਹਨਾਂ ਦੇ ਪਰਿਵਾਰ 'ਤੇ NDPS act ਦੇ ਕੇਸ ਰਜਿਸਟਰਡ ਹੈਗੇ ਆ, 4 ਹੋਰ ਹੈਗੇ ਆਰਮਸ ਐਕਟ ਦੇ ਪਲੱਸ ਲੜਾਈਆਂ ਝਗੜਿਆਂ ਦੇ। ਔਰ ਇਹ ਪਿੰਡ ਵਾਲਿਆਂ ਨੂੰ ਵੀ ਔਰ ਇਲਾਕੇ ਦੇ ਵਿੱਚ ਵੀ ਇਹਨੇ ਪੂਰੀ ਦਹਿਸ਼ਤ ਬਣਾਈ ਹੋਈ ਸੀ। ਉਹਦੇ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਪੈਸ਼ਲ ਜਿਹੜੀ ਇਨਪੁਟ 'ਤੇ ਹੀ ਅਸੀਂ ਅੱਜ ਇਹਨਾਂ ਦੇ ਘਰੇ ਗਏ ਸੀ।
ਕਿੰਨੇ ਵਿਅਕਤੀ ਗ੍ਰਿਫਤਾਰ ਕੀਤਾ?
ਇਹਦੇ ਵਿੱਚ ਹਾਲੇ ਸਾਡੀਆਂ ਰੇਡ ਪਾਰਟੀਆਂ ਬਾਹਰ ਹੈਗੀਆਂ ਔਰ ਹੋਰ ਵੀ ਫੋਰਸ ਆਈ ਹੋਈ ਆ ਔਰ ਤਕਰੀਬਨ ਤਕਰੀਬਨ ਅਸੀਂ ਸਾਰੇ ਹੀ ਬੰਦੇ ਤਕਰੀਬਨ ਜਿਹੜੇ ਸਾਨੂੰ ਵਾਂਟਡ ਹੈਗੇ, ਅਸੀਂ ਰਾਉਂਡ ਅਪ ਕਰਾਂਗੇ।
ਵੱਡਾ ਵਪਾਰੀ ਸੀ ਨਸ਼ੇ ਦੀ ਖੇਪ ਦਾ ਜੀ ਇਹ?
ਦੇਖੋ, ਜੋ ਪਿੰਡ ਮੈਂ ਮੌਕੇ 'ਤੇ ਗਿਆ ਸੀਗਾ ਅਤੇ ਉਹਨਾਂ ਮੁਤਾਬਕ ਵੀ ਡੇਲੀ 24 ਘੰਟਿਆਂ 'ਚ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ ਦਰਿਆ ਦੇ, ਕਿਉਂਕਿ ਬਿਲਕੁਲ ਜਿਹੜਾ ਇਹਨਾਂ ਦਾ ਏਰੀਆ ਹੈਗਾ ਦਰਿਆ ਦੇ ਉੱਤੇ ਹੈਗਾ ਘਰ ਇਹਨਾਂ ਦਾ, ਦਰਿਆ ਟੱਪ ਕੇ ਗੁਰਦਾਸਪੁਰ ਬਟਾਲੇ ਪਾਸਿਓਂ ਵੀ ਬਹੁਤ ਸਾਰੇ ਬੰਦੇ ਪਰਚੇਜ਼ ਕਰਨ ਆਉਂਦੇ ਸੀ ਔਰ ਆਪਣੇ ਇੱਧਰੋਂ ਦਸੂਹਾ ਔਰ ਟਾਂਡਾ ਮੁਕੇਰੀਆਂ ਤੋਂ ਵੀ ਜਿਹੜੇ ਅਡਿਕਟ ਹੈਗੇ ਆ, ਉਹ ਉੱਥੇ ਨਸ਼ਾ ਲੈਣ ਜਾਂਦੇ ਸੀ।
ਸਰ, ਹੁਣ ਤੱਕ ਕੀ ਕਾਰਵਾਈ ਹੋਈ ਹੈ?
ਇਹਦੇ ਸੰਬੰਧ ਵਿੱਚ ਅਸੀਂ FIR ਦਰਜ ਕਰ ਰਹੇ ਹੈਗੇ ਆ। ਜੋ ਵੀ ਧਾਰਾ ਬਣਨਗੀਆਂ ਐਜ਼ ਪਰ ਲਾ, ਉਹਦੇ 'ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਹਾਂ ਔਰ ਫਰਦਰ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।